ਹਾਂਜੀ ਵੀ, ਸਤਿ ਸ੍ਰੀ ਅਕਾਲ ਵੀ ਸਾਰੇ ਹੀ YouTube channel ਵਾਲੇ ਵੀਰਾਂ ਨੂੰ। Welcome ਹੈ ਜੀ ਤੁਹਾਡਾ ਆਪਣੇ YouTube page ਤੇ, Pigeons lover in Punjab ਤੇ welcome ਹੈ ਜੀ ਤੁਹਾਡਾ। ਤੇ ਅੱਜ ਸ਼ੇਅਰ ਕਰਾਂਗੇ ਆਪਾਂ ਇੱਕ ਸਹੀ ਪਰਫੈਕਟ ਜੋੜਾ ਲਾਉਣ ਦਾ ਤਰੀਕਾ ਜੀ। ਜਿਹੜਾ ਸਾਡਾ ਤਰੀਕਾ ਜੀ, ਅਸੀਂ ਉਹ ਸ਼ੇਅਰ ਕਰਾਂਗੇ। ਆਪਾਂ ਨੂੰ ਹੋਰਾਂ ਦਾ ਨਹੀਂ ਵੀਰਾਂ ਦਾ ਪਤਾ, ਜਿਹੜਾ ਆਪਣਾ ਤਰੀਕਾ ਉਹ ਤੁਹਾਨੂੰ ਦੱਸਾਂਗੇ। ਉਹਦੇ ਲਈ ਜਿਵੇਂ ਦੇਸੀ ਕਬੂਤਰਾਂ ਦਾ ਦੱਸਣ ਡਿਆ ਆਪਾਂ ਤੁਹਾਨੂੰ, ਦੇਸੀ ਕਬੂਤਰਾਂ ਦਾ ਕਰਿਓ ਨੋਟ ਵੀਰ। ਉਹਦੇ ਲਈ ਆਪਾਂ ਲਾਉਂਦੇ ਜੇ ਪਰਫੈਕਟ ਕਬੂਤਰ ਹੋਵੇ, ਜਿਹਨੇ ਘਰੇ ਉਡਾਰ ਦਿੱਤੀ ਹੋਵੇ, ਉਡਾਇਆ ਹੋਵੇ ਤੇ ਪਰਫੈਕਟ ਹੀ ਮਾਦੀ ਹੋਵੇ, ਉੱਡੀ ਮਾਦੀ ਹੋਵੇ ਘਰੇ, ਉਹਨਾਂ ਦਾ ਲਾਈਦਾ ਜੇ ਜੋੜਾ। ਉਹਨਾਂ ਕਰਾ ਕੇ ਮੇਲ ਤੇ ਜਿਹੜੇ ਬੱਚੇ ਨਿਕਲਦੇ ਆ, ਉਹ ਬੈਸਟ ਨਿਕਲਦੇ ਆ। ਜਾਂ ਫਿਰ ਆਪਾਂ ਨੂੰ ਪਤਾ ਹੋਵੇ ਕਿ ਇਹਦੇ ਬੱਚੇ ਘਰ ਵਾਪਸੀ ਆ, ਕਬੂਤਰਾਂ ਦੀ ਘਰ ਵਾਪਸੀ ਪੂਰੀ, ਉਹਨਾਂ 'ਚ ਜੋੜਾ ਪਾਈਦਾ ਜੇ। ਜਿਵੇਂ ਮੇਰੇ ਤੋਂ ਮੋਤੀਆਂ ਵਾਲਾ ਕਬੂਤਰ ਤੁਹਾਨੂੰ ਦਿਖਾਇਆ ਹੀ ਆ, ਉਹਦੇ ਗਾਂਹ ਆਪਣੇ ਤੋਂ ਤਿੰਨ ਪੱਠੇ ਹੋ ਗਏ ਆ। ਉਹ ਜਦੋਂ ਆਪਾਂ ਉਡਾਈਏ ਤੇ ਉਦੋਂ ਘਰੇ ਬਹਿਣੇ ਉਹ, ਭਾਵੇਂ ਪਹਿਲੇ ਦਿਨ ਲੱਤਾਂ ਘਰੋਂ ਪੈਰ ਚੁੱਕੇ ਤੇ ਬੈਠਣੇ ਘਰੇ ਹੀ ਆ ਉਹ। ਉਹਨਾਂ ਦੇ ਗਾਂਹ ਹੁਣ ਪੱਠੇ ਆਪਾਂ ਲਾਵਾਂਗੇ ਜੋੜੇ, ਤੇ ਮਾਦੀਆਂ ਹੀ ਇਹਨਾਂ ਚੋਂ ਪੱਠਿਆਂ ਚੋਂ ਨਿਕਲੀਆਂ ਜਿਹੜੀਆਂ, ਉਹ ਵੀ ਘਰੇ ਬੈਠੀਆਂ ਹੁਣ। ਹੁਣ ਆਪਾਂ ਨੂੰ ਪਤਾ ਨਾ ਉਡਾਈਆਂ ਆਪਾਂ, ਪੱਠੀਆਂ ਬਣੀਆਂ ਇਹਨਾਂ ਚੋਂ, ਉਹਨਾਂ ਨੂੰ ਉਹਦਿਆਂ 'ਚ ਪਾ ਦੇਣਾ ਆਪਾਂ। ਉਹਨਾਂ 'ਚ ਪਾ ਕੇ ਤੇ ਜਿਹੜਾ ਬਲੱਡ ਲਾਈਨ ਨਿਕਲੂਗੀ, ਉਹਨਾਂ ਨੂੰ ਉਡਾ ਕੇ ਚੈੱਕ ਕਰ ਲੈਣਾ। ਜੇ ਤੇ ਬਿਲਕੁਲ ਮਤਲਬ ਕਿ ਬਿਨਾਂ ਗਜਾਏ ਤੋਂ ਘਰੇ ਬੈਠ ਗਏ, ਫਿਰ ਸਮਝ ਲਓ ਕਿ ਤੁਹਾਡਾ ਜਿਹੜਾ ਜੋੜਾ ਵਾ ਉਹ ਬੈਸਟ ਆ ਤੇ ਜੋੜਾ ਨਾ ਤੋੜੋ। ਜੇ ਤੁਹਾਨੂੰ ਜਾਪਿਆ ਕੋਈ ਹੈਗੀ ਆ ਕਿ ਨਹੀਂ, ਘਰੇ ਨਹੀਂ ਆਉਂਦੇ ਬੱਚੇ ਜਾਂ ਫਿਰ ਹੋਰ ਕੋਈ ਖਰਾਬੀ ਕਰਦੇ ਆ, ਫਿਰ ਉਹਨਾਂ ਦਾ ਜੋੜਾ ਤੋੜ ਦਿਓ ਤੇ ਉਡਾਰ ਇਹਨਾਂ ਦੀ ਲੈ ਕੇ ਦੇਖੋ ਆਪ, ਥੱਲੇ ਬੈਠ ਕੇ ਉਡਾ ਕੇ ਦੇਖੋ। ਆਪਣਾ ਤੇ ਇਹੋ ਹੀ ਜੇ, ਜਿਹੜੇ ਉੱਡੇ ਹੋਏ ਕਬੂਤਰ ਉਹਨਾਂ ਦਾ ਜੋੜਾ ਮਿਲਾਇਆ ਜੇ। ਆ ਜਿਵੇਂ ਆਹ ਕਾਲਸਰਾ ਕਬੂਤਰ ਆ ਜਿਹੜਾ, ਇਹ ਆਪਾਂ ਮਿਲਾਇਆ ਵਾ ਟੈਡੀ ਪੱਠੀ ਨਾਲ, ਉਹ ਜਿਹੜੀ ਟੈਡੀ ਤੇ ਆਹ ਜਿਹੜੀ ਨਾ, ਇਹਨਾਂ ਦਾ ਰਿਜ਼ਲਟ ਲੈਣਾ। ਜਿਹੜਾ ਇਹ ਕਾਲਸਰਾ ਕਬੂਤਰ ਆ, ਇਹ 3 ਦਿਨ ਰਿਹਾ ਟੈਂਕੀ ਤੇ 2024 ਚ, ਚੇਤ ਮਹੀਨੇ 'ਚ ਰਿਹਾ ਇਹ, ਉੱਥੇ ਟੈਂਕੀ ਤੇ ਰਿਹਾ। ਟੈਂਕੀ ਤੇ ਰਹਿ ਕੇ ਤੇ ਫੇਰ ਆਇਆ ਇਹ ਘਰੇ। ਇੱਕ ਦਿਨ ਨਹੀਂ ਉਡਾਇਆ ਤੇ 3 ਦਿਨ ਕਿ 4 ਦਿਨ ਰਹਿ ਕੇ ਫੇਰ ਇਹ ਆ ਗਿਆ ਸੀ ਘਰੇ ਹੀ, ਤੇ ਲੋੜ ਹੀ ਨਹੀਂ ਪਈ ਆਪਾਂ ਨੂੰ। ਤੇ ਜਿਹੜੀ ਆ ਉਹ ਦੂਜੀ ਕਬੂਤਰੀ ਆ ਦਿਖਾਈ ਟੈਡੀ, ਉਹ ਵੀ ਆਪਾਂ ਸਿੱਧੀ ਉਡਾਈ ਸੀ, ਸਿੱਧੀ ਘਰੇ ਬੈਠੀ ਆਪਣੇ। ਇਹਨਾਂ 'ਚ ਹੀ ਆਪਾਂ ਜੋੜਾ ਪਾਇਆ ਤੇ ਗਾਂਹ ਹੁਣ ਇਹਨਾਂ ਦਾ ਬਲੱਡ ਲਾਈਨ ਕਢਾਉਣਾ। ਤੇ ਆਪਣਾ ਤੇ ਇਹ ਜੇ। ਤੇ ਕਈ ਵੀਰ ਖੰਭ ਵੇਖ ਕੇ ਚਾਹੇ ਅੱਖਾਂ ਵੇਖ ਕੇ ਤੇ ਫੇਰ ਜੋੜਾ ਪਾਉਂਦੇ, ਉਹ ਵੀ ਚਲੋ ਬੈਸਟ ਤਰੀਕਾ ਆਪੋ ਆਪਣਾ। ਤੇ ਪਰ ਕ੍ਰੋਸਾਂ 'ਚ ਵੀ ਜਿਹੜਾ ਨਾ ਉਡਾਉਣ ਲਈ ਕ੍ਰੋਸਾਂ 'ਚ ਆਪਾਂ ਕਢਾਏ ਜੀ, ਕ੍ਰੋਸ ਜਿਹੜੇ ਉਹ ਬੈਸਟ ਹੁੰਦੇ। ਹੁਣ ਹੌਲੀ ਹੌਲੀ ਪਿਓਰ ਕਰੀ ਜਾਣਾ ਇਹਨਾਂ। ਹੁਣ ਜਿਵੇਂ ਆਹ ਕਬੂਤਰ ਨੇ ਪਿਓਰ ਕਰਨੇ ਸ਼ੁਰੂ ਕਰਤੇ ਆ। ਇਹਦਾ ਪੱਠਾ ਇੱਕ ਆਹ ਵਾ, ਆਹ ਜਿਹੜਾ ਉਰਲੇ ਬੰਨੇ ਚੁਗਣ ਡਿਆ, ਇੱਕ ਉਹ ਪਰਲੇ ਬੰਨੇ ਜਿਹੜਾ ਹੁਣ ਮੂੰਹ ਮਾਰਨ ਲੱਗਾ, ਇਹ ਆਹ ਜਿਹੜਾ, ਆਹ ਦੋਵੇਂ ਭਰਾ ਹੀ ਆ ਆਹਮੋ ਸਾਹਮਣੇ। ਜਿਹੜਾ ਉਰਲਾ ਥੋੜ੍ਹਾ ਜਿਹਾ ਜੌਂਸਰੇ 'ਚ ਆ ਗਿਆ ਤੇ ਜਿਹੜਾ ਪਰਲਾ ਉਹ ਮੋਤੀਆਂ ਵਾਲੇ 'ਚ, ਜਿਹੜਾ ਪਰਲਾ ਪੱਠਾ। ਹੁਣ ਰੰਗ ਸਾਫ਼ ਕਰਨ ਡਿਆ, ਜਦੋਂ ਰੰਗ ਸਾਫ਼ ਕਰ ਜੂ ਨਾ, ਬਿਲਕੁਲ ਉਹਦੇ ਵਰਗਾ ਬਣ ਜਾਣਾ, ਕਿਉਂਕਿ ਜਿਹੜਾ ਫਰ ਆ ਉਹਨੂੰ ਉਹ ਕਬੂਤਰ ਵਾਲਾ ਆਇਆ, ਪੂਛ 'ਚ ਫਰ ਵੀ ਉਹ ਕਬੂਤਰ ਵਾਲਾ ਆਇਆ, ਜਿੱਦਾਂ ਪੂਛ 'ਚ ਉਹਦੇ ਆ। ਤੇ ਸੇਮ ਫਰ ਆ ਗਿਆ ਤੇ ਰਿਜ਼ਲਟ ਵੀ ਸੇਮ ਹੀ ਮਿਲੂਗਾ। ਬਾਕੀ ਚੈਨਲ ਆਪਣੇ ਨੂੰ ਕਰ ਲਿਓ ਸਬਸਕ੍ਰਾਈਬ, ਬੈਲ ਆਈਕਨ ਜ਼ਰੂਰ ਨੱਪਿਓ ਤੇ ਜਿੰਨੀਆਂ ਵੀਡੀਓ ਪਈਆਂ ਉਹ ਜ਼ਰੂਰ ਦੇਖਿਓ। ਮੌਸਮ ਜੀ ਬਹੁਤ ਖਰਾਬ ਆ, 12 ਵਜੇ ਤੱਕ ਰਹੀ ਧੁੱਪ, ਆਪਣੇ ਵੀ ਉੱਡਣ ਡਿਆ ਸੀ ਕਬੂਤਰ ਅੱਜ। ਤੇ 12 ਵਜੇ ਬੈਠੇ ਆਪਣੇ ਜੋੜੀ ਬੈਠੀ ਇੱਕ, ਤੇ ਉਸ ਤੋਂ ਬਾਅਦ ਬੱਦਲਵਾਈ ਹੋ ਗਈ। ਆਪਣਾ ਤੇ ਇਹ ਤਰੀਕਾ ਜੇ, ਤੇ ਜ਼ਰੂਰ ਦੱਸਿਓ ਜੀ ਆਪੋ ਆਪਣਾ ਤਰੀਕਾ, ਜੋ ਵੀ ਵੀਰਾਂ ਦਾ ਤਰੀਕਾ ਆ ਉਹ ਦੱਸਿਓ, ਆਪਣਾ ਸ਼ੇਅਰ ਕਰਿਓ ਜੀ, ਲਾਈਕ ਸ਼ੇਅਰ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਬਹੁਤ ਬਹੁਤ ਧੰਨਵਾਦ ਜੀ ਸਾਰੇ ਵੀਰਾਂ ਦਾ। ਮਿਲਦੇ ਹਾਂ ਅਗਲੀ ਵੀਡੀਓ 'ਚ। ਧੰਨਵਾਦ ਜੀ।